ਖੁਰਾਸਾਨ, ਈਰਾਨ ਦੇ ਪੂਰਬ ਅਤੇ ਅਫਗਾਨਿਸਤਾਨ ਦੇ ਪੱਛਮ ਵੱਲ ਦਾ ਦੇਸ਼। ਖੁਰਾਸਾਨ ਖਸਮਾਨਾ ਕੀਆ, ਹਿੰਦ ਵਾਸੀ ਸਿੰਧ ਦੇ ਪੱਛਮ ਵਾਲੇ ਦੇਸ਼ਾਂ ਨੂੰ ਖੁਰਾਸਾਨ ਹੀ ਆਖਦੇ ਹਨ। ਖੁਰਾਸਾਨ ਦੇਸ਼ ਉੱਤੇ ਮਾਲਕੀ ਜਮਾ ਲਈ। ਹਿੰਦੁਸਤਾਨ ਡਰਾਇਆ, ਹਿੰਦ ਦੇਸ਼ ਨੂੰ ਆ ਭੈ ਭੀਤ ਕੀਤਾ। ਆਪੈ ਦੋਸ਼ ਨ ਦੇਈ ਕਰਤਾ। ਸਭ ਘਟਨਾਵਾਂ ਦਾ ਮੂਲ ਰੂਪ ਵਿੱਚ ਪ੍ਰੇਰਕ ਹੁੰਦਾ ਹੋਇਆ ਵੀ ਕਰਤਾਰ ਕਿਸੇ ਅਣਸੁਖਾਵੀਂ ਘਟਨਾ ਦਾ ਆਪਣੇ ਆਪ ਤੇ ਕਿਸੇ ਕਿਸਮ ਦਾ ਦੋਸ਼ ਨਹੀਂ ਆਉਣ ਦਿੰਦਾ। ਜਮ ਕਰ ਮੁਗਲ ਚੜ੍ਹਾਇਆ। ਮੁਗਲ ਬਾਬਰ ਬਾਦਸ਼ਾਹ ਨੂੰ ਜਮ ਰੂਪ ਬਣਾ ਕੇ ਹਿੰਦੁਸਤਾਨ ਤੇ ਲਿਆ ਚੜ੍ਹਾਇਆ। ਏਤੀ, ਏਨੀ, ਜ਼ਿਆਦਾ। ਕੁਰਲਾਣੇ, ਲੋਕ ਕੁਰਲਾ ਕੀਰਨੇ ਪਾ ਉੱਠੇ। ਤੈਂ ਕੀ ਦਰਦ ਨਾ ਆਇਆ? ਹੇ ਕਰਤਾ, ਤੈਨੂੰ ਰਤਾ ਦਰਦ ਰਹਿਮ ਨਾ ਆਇਆ? ਇਹ ਕੁਰਲਾ ਰਹੀ ਲੋਕਾਈ ਦਾ ਵਿਚਾਰ ਸੀ। ਨੋਟ: ਕਈ ਵਿਦਵਾਨਾਂ ਦਾ ਵਿਚਾਰ ਹੈ ਕਿ ਉਪਰੋਕਤ ਤੁਕ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੇ ਮਾਲਕ ਨੂੰ ਪਿਆਰ ਨਾਲ ਉਲਾਂਭਾ ਦਿੱਤਾ ਅਥਵਾ ਨਿਹੋਰਾ ਕੀਤਾ, ਪਰ ਅਜਿਹੀ ਵਿਚਾਰਧਾਰਾ ਗੁਰਮਤਿ ਦੇ ਉਲਟ ਹੈ। ਆਪਣੇ ਆਪ ਨੂੰ ਪੂਰਨ ਰੂਪ ਵਿੱਚ ਕਰਤਾ ਪੁਰਖ ਨੂੰ ਸਮਰਪਣ ਕਰਕੇ ਉਸ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਵਾਲੇ ਅਤੇ ਜੋ ਤੁਧ ਭਾਵੈ ਸਾਈ ਭਲੀ ਕਾਰ ਦੀ ਸੱਦ ਲਾਉਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਆਪਣੇ ਮਾਲਕ ਉੱਤੇ ਬੇਦਰਦ ਹੋਣ ਹੋਣ ਦੀ ਸਿੱਧੇ ਪੁੱਠੇ ਢੰਗ ਨਾਲ ਊਜ ਲਾਉਣੀ ਅਨੁਚਿਤ ਹੈ। ਵਾਸਤਵ ਵਿੱਚ ਗੱਲ ਇਹ ਹੈ ਕਿ ਬਾਬਰ ਦੇ ਹਮਲੇ ਦਾ ਕਹਿਰ ਵਰਤਦਾ ਵੇਖ ਕੇ ਅਗਿਆਨੀ ਲੁਕਾਈ ਕਰਤਾ ਪੁਰਖ ਨੂੰ ਮਿਹਣੇ ਮਾਰ ਰਹੀ ਸੀ। ਗੁਰੂ ਨਾਨਕ ਦੇਵ ਜੀ ਨੇ ਇਸ ਸ਼ਬਦ ਵਿੱਚ ਸੰਪੂਰਨ ਨਕਸ਼ਾ ਖਿੱਚਿਆ ਹੈ। ਪਹਿਲਾਂ ਜਨਤਾ ਦਾ ਵਿਚਾਰ ਨਿਰੂਪਣ ਕੀਤਾ ਹੈ ਅਤੇ ਅੰਤ ਵਿੱਚ ਆਪਣਾ ਵਿਚਾਰ ਅੰਕਿਤ ਕੀਤਾ ਹੈ। ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵਡਿਆਈ। ਰਹਾਉ। ਤੂੰ ਸਭਨਾ ਕਾ ਸੋਈ, ਤੂੰ ਸਾਰਿਆਂ ਦਾ ਹੈ ਅਤੇ ਸਭਨਾਂ ਦੀ ਖਬਰ ਸਾਰ ਕਰਨ ਵਾਲਾ ਹੈ। ਸਕਤਾ, ਸ਼ਕਤੀਵਾਨ, ਬਲ ਵਾਲਾ। ਸ਼ਕਤੇ ਕੋ, ਸ਼ਕਤੀਵਾਨ ਨੂੰ। ਸ਼ਕਤਾ ਸ਼ੀਂਹ, ਸ਼ਕਤੀਮਾਨ ਸ਼ੇਰ। ਮਾਰੇ ਪੈ ਵੱਗੇ, ਗਊਆਂ ਦੇ ਵਗ ਝੁੰਡ ਉੱਤੇ ਝਪਟ ਕੇ ਉਹਨਾਂ ਨੂੰ ਮਾਰੇ। ਖਸਮੈ ਸਾਹ ਪੁਰਸਾਈ, ਭਾਰਤੀ ਜਨਤਾ ਦੇ ਖਸਮ ਦਿੱਲੀ ਦੇ ਲੋਧੀ ਪਠਾਣ ਹੁਕਮਰਾਨਾਂ ਨੂੰ ਮਰਦਾਨਗੀ ਦਿਖਾਣੀ ਬਣਦੀ ਸੀ। ਰਤਨ ਵਿਗਾੜ ਵਿਗੋਏ ਕੁੱਤੀ, ਇਹਨਾਂ ਪਠਾਣਾਂ ਕੁੱਤਿਆਂ ਨੇ ਭਾਰਤ ਦੇ ਹੀਰਿਆਂ ਵਰਗੇ ਬੰਦੇ ਘੱਟੇ ਕੌਡੀ ਰੋਲ ਦਿੱਤੇ। ਮੋਇਆਂ ਸਾਰ ਨਾ ਕਾਈ, ਮੋਇਆਂ ਦੀ ਕਿਸੇ ਕੋਈ ਸਾਰ ਨਾ ਲਈ। ਆਪੇ ਜੋੜ ਵਿਛੋੜੇ ਆਪੇ, ਵੇਖ ਤੇਰੀ ਵਡਿਆਈ। ਦਰਅਸਲ ਹੇ ਕਰਤਾਰ, ਤੂੰ ਆਪ ਹੀ ਇਹਨਾਂ ਜੀਵਾਂ ਦੇ ਸਬੰਧ ਜੋੜੇ ਅਤੇ ਆਪ ਹੀ ਵਿਛੋੜ ਦਿੱਤੇ। ਇਹ ਤੇਰੀ ਵਡਿਆਈ ਦਾ ਅਚਰਜ ਦ੍ਰਿਸ਼ ਹੈ। ਜੇ ਕੋ ਨਾਉ ਧਰਾਏ ਵੱਡਾ, ਜੇ ਕੋਈ ਮਨੁੱਖ ਵੱਡਾ ਨਾਮ ਧਰਾ- ਰਖਾ ਲਵੇ, ਭਾਵ ਆਪਣੇ ਆਪ ਨੂੰ ਵੱਡਾ ਵੱਡਾ ਅਖਵਾਏ। ਸਾਧ ਕਰੇ ਮਨ ਭਾਣੇ, ਮਨ ਭਾਉਣ ਦੀਆਂ ਮੌਜਾਂ ਮਾਣੇ। ਖਸਮੈ ਨਦਰੀ ਕੀੜਾ ਆਵੈ, ਜੇਤੇ ਚੁਗੈ ਦਾਣੇ। ਮਾਲਕ ਪ੍ਰਭੂ ਦੀ ਨਜ਼ਰ ਵਿੱਚ ਉਹ ਕੀੜਾ ਹੀ ਹੁੰਦਾ ਹੈ, ਭਾਵੇਂ ਜਿੰਨੇ ਮਰਜ਼ੀ ਦਾਣੇ ਚੁਗਦਾ ਹੋਵੇ ਅਥਵਾ ਭੋਗ ਭੋਗਦਾ ਹੋਵੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਨਾਨਕ, ਜੇ ਕੋਈ ਜੀਵ ਨਾਮ ਜਪ ਜਪ ਕੇ ਆਪਾ ਭਾਵ ਤੋਂ ਮੂਲੋਂ ਹੀ ਮਰ ਕੇ ਗੁਰੂ ਸ਼ਬਦ ਰਾਹੀਂ ਜੀ ਉੱਠੇ, ਤਾਂ ਹੀ ਕੁਝ ਆਤਮ ਸੋਝੀ ਪ੍ਰਾਪਤ ਕਰ ਸਕਦਾ ਹੈ। ਵਾਹਿਗੁਰੂ।